ਇਹ ਸਰਕਾਰ ਨੇ ਵਾਅਦਾ ਕੀਤਾ। ਦੂਸਰੇ ਪਾਸੇ ਬਿਜਲੀ ਜਿਹੜੇ ਮੁਨਾਫੇ ਲਈ ਵਰਤਦੇ ਆ, ਇੰਡਸਟਰੀ ਵਾਸਤੇ ਜਾਂ ਹੋਰ ਬਿਜ਼ਨਸ ਵਾਸਤੇ, ਉਹਨਾਂ ਨੂੰ ਬਿਜਲੀ ਕੁਝ ਪੈਸੇ ਮਹਿੰਗੀ ਦਿੱਤੀ ਜਾਵੇਗੀ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ, ਤੇ ਉਹ ਪੈਸਾ ਇਕੱਤਰ ਕਰਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਵਰਤਿਆ ਜਾਵੇਗਾ। ਇਸ ਤਰ੍ਹਾਂ ਹੀ ਆਮ ਲੋਕਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਸਰਕਾਰ ਕੋਲੋਂ ਵੀ ਪੈਸੇ ਦੇਵੇਗੀ, ਜਿਹਨੂੰ ਸਬਸਿਡੀ ਕਹਿੰਦੇ ਆ। ਹੁਣ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਕੇ ਜਿਸ ਰੇਟ ਤੇ ਅੰਬਾਨੀ ਇਹ ਬਿਜਲੀ ਵਰਤਣਗੇ ਜਾਂ ਵੱਡੇ ਘਰਾਣੇ, ਉਸੇ ਰੇਟ ਦੀ ਇੱਕ ਬਲਬ ਤੇ ਪੱਖੇ ਵਰਤਣ ਵਾਲੇ ਨੂੰ ਬਿਜਲੀ ਦਿੱਤੀ ਜਾਊਗੀ। ਇਹ ਵੱਡਾ ਹੱਲਾ ਸਾਡੇ ਤੇ ਬੋਲਣ ਜਾ ਰਹੇ ਆ ਔਰ ਡਿਸਟ੍ਰੀਬਿਊਸ਼ਨ ਸੈਕਟਰ ਪੂਰੀ ਤਰ੍ਹਾਂ ਕੰਪਨੀਆਂ ਆਪਣੇ ਕੰਟਰੋਲ 'ਚ ਕਰਨਗੀਆਂ। ਔਰ ਇਹ ਕਹਿਤਾ ਕਿ ਕਾਸਟ ਇਫੈਕਟਿਵ ਟੈਰਿਫ ਔਰ ਬਿਜਲੀ ਬਿੱਲ 'ਚ ਲਿਖਿਆ, ਇਹਦੇ ਮੁਤਾਬਕ ਬਿਜਲੀ ਦੇ ਰੇਟ ਹਰ ਫਾਈਨੈਂਸ਼ੀਅਲ ਈਅਰ ਤੋਂ ਤੈਅ ਹੋਣਗੇ, ਯਾਨੀ ਕਿ ਹਰ ਸਟੇਟ ਹਰ ਬਿਜਲੀ ਦਾ ਰੇਟ ਵਧੇਗਾ। ਔਰ ਕਾਸਟ ਇਫੈਕਟਿਵ ਟੈਰਿਫ ਦਾ ਮਤਲਬ ਆ ਕਿ ਜਿੰਨਾ ਖਰਚਾ ਆਏਗਾ, ਉਹਦੇ 'ਚ ਇਕੱਲਾ ਯੂਨਿਟ ਦਾ ਰੇਟ ਨਹੀਂ, ਜਿਹੜੇ ਬਿਜਲੀ ਵਰਤਣ ਵਾਲੇ ਗਾਹਕ ਤੇ ਲਾਇਆ ਜਾਵੇਗਾ। ਇਹਦਾ ਮਤਲਬ ਆ ਕਿ ਬਿਜਲੀ ਆਮ ਲੋਕਾਂ ਤੋਂ ਖੋਹਣ ਦੀ ਤਿਆਰੀ ਆ। ਔਰ ਬਿਜਲੀ ਖੇਤਰ ਦੇ ਵਿੱਚ ਜਿਹੜਾ ਇਲੈਕਟ੍ਰੀਕਲ ਕੌਂਸਲ ਬਣਾਉਣੀ ਆ, ਕੇਂਦਰ ਦਾ ਬਿਜਲੀ ਮੰਤਰੀ ਉਹਦਾ ਚੇਅਰਪਰਸਨ ਹੋਵੇਗਾ, ਸਾਰੇ ਸੈਕਟਰੀ ਸੈਂਟਰ ਦੇ ਵਿੱਚ ਹੋਣਗੇ। ਸੂਬਿਆਂ ਦਾ ਬਿਜਲੀ ਖੇਤਰ ਤੇ ਅਧਿਕਾਰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਦੂਸਰਾ ਵੱਡਾ ਹੱਲਾ ਜਿਹੜਾ ਉਹਨਾਂ ਨੇ ਸਾਡੇ ਤੇ ਬੋਲਿਆ ਕਿ ਸੀਡ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਏ ਆ। ਖੋਜ ਸੂਬੇ ਦਾ ਅਧਿਕਾਰ ਖੇਤਰ ਆ, ਸਾਰੇ ਬੀਜਾਂ ਨੂੰ ਹੁਣ ਵੱਡੀਆਂ ਕੰਪਨੀਆਂ ਨੂੰ ਦੇਣ ਜਾ ਰਿਹਾ। ਆਮ ਬੰਦਾ ਹੁਣ ਬੀਜ ਦਾ ਖਰੀਦ ਵੇਚ ਕੇ ਹੱਲਾ ਬੋਲਿਆ ਹੋਇਆ। ਜੀਐਮ ਸਰੋਂ ਦਾ ਟ੍ਰਾਇਲ ਪਿਛਲੇ ਤਿੰਨ ਸਾਲਾਂ ਤੋਂ ਖੇਤੀਬਾੜੀ ਯੂਨੀਵਰਸਿਟੀ ਚੱਲ ਰਿਹਾ। ਜੀਐਮ ਕਪਾਹ ਨੇ ਪੂਰੀ ਨਰਮਾ ਪੱਟੀ ਨੂੰ ਕੈਂਸਰ ਪੱਟੀ ਬਣਾਤਾ। ਜੀਐਮ ਸਰੋਂ ਦਾ ਟ੍ਰਾਇਲ ਲਿਆ ਕੇ ਸਾਨੂੰ ਜ਼ਹਿਰੀਲਾ ਸਾਗ ਸਾਡੀਆਂ ਥਾਲੀਆਂ ਚੋਂ ਕੇਂਦਰ ਸਰਕਾਰ ਪਰੋਸਣਾ ਚਾਹੁੰਦੀ ਆ। ਤਿੰਨ ਸਾਲ ਤੋਂ ਜੀਐਮ ਸਰੋਂ ਦਾ ਟ੍ਰਾਇਲ ਚੱਲ ਰਿਹਾ, ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੀ। ਤੇ ਹੁਣ ਪੂਰੇ ਬੀਜ ਜਿਹੜਾ ਕੇਂਦਰ ਤੋਂ ਲਾਇਸੈਂਸ ਲਊਗਾ, ਉਹ ਵੇਚ ਸਕੂਗਾ। ਕੇਂਦਰ ਨੇ ਕਿਹਾ ਕਿ ਇੰਡੀਆ ਤੋਂ ਬਾਹਰ ਵੀ ਜੇ ਕੋਈ ਬੀਜ ਦੀ ਖੋਜ ਕਰ ਰਿਹਾ, ਉਹਨੂੰ ਵੀ ਲਾਇਸੈਂਸ ਦਿੱਤਾ ਜਾਊਗਾ। ਇਹਦਾ ਮਤਲਬ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਮੁਲਕ 'ਚ ਬੀਜ ਵੇਚਣ ਦਾ ਅਧਿਕਾਰ ਕੇਂਦਰ ਦੇ ਰਹੀ ਹੈਗੀ ਆ। ਬਾਇਰ, ਸਿੰਜੈਂਟਾ ਔਰ ਇਸ ਤਰ੍ਹਾਂ ਦੀਆਂ ਕੰਪਨੀਆਂ ਦੁਨੀਆ ਦੀ ਪਚੱਤਰ ਪਰਸੈਂਟ ਖੇਤੀ ਖੋਜ ਨੂੰ, ਪਚੱਤਰ ਪਰਸੈਂਟ ਬੀਜਾਂ ਨੂੰ, ਪਚੱਤਰ ਪਰਸੈਂਟ ਪੈਸਟੀਸਾਈਡ ਨੂੰ ਕੰਟਰੋਲ ਕਰਦੀਆਂ ਨੇ। ਉਹ ਬੀਜ ਵੀ ਕੰਟਰੋਲ ਕਰਨਗੇ, ਸਾਡੀ ਖੇਤੀ ਵੀ ਕੰਟਰੋਲ ਕਰਨਗੇ। ਇਹ ਕਹਿਤਾ ਕਿਸਾਨ ਆਪਣਾ ਬੀਜ ਰੱਖ ਸਕਦਾ, ਪਰ ਕੀ ਕਿਸਾਨ ਖੇਤੀ ਖੋਜ ਕਰ ਸਕਦਾ? ਜੇ ਵੱਧ ਝਾੜ ਵਾਲੇ ਬੀਜ ਆਉਣਗੇ ਤਾਂ ਕਿਸਾਨ ਯਕੀਨਨ ਤੌਰ ਤੇ ਮੰਡੀ 'ਚ ਕਾਰਪੋਰੇਟ ਘਰਾਣਿਆਂ ਤੋਂ ਬੀਜ ਖਰੀਦਣ ਵਾਸਤੇ ਜਾਵੇਗਾ, ਉਹਦੀ ਲੁੱਟ ਹੋਵੇਗੀ ਤੇ ਹੌਲੀ ਹੌਲੀ ਸਾਡੀ ਖੇਤੀ ਤੇ ਕੰਟਰੋਲ ਜਿਹੜਾ ਸੀਡ ਬਿੱਲ ਦੋ ਹਜ਼ਾਰ ਪੱਚੀ ਆ, ਉਹਦੇ ਤਹਿਤ ਕਰਨ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ। ਕਾਰਪੋਰੇਟ ਦੀ ਲੁੱਟ ਤੁਸੀਂ ਦੇਖੋ ਕਿਵੇਂ ਸਰਕਾਰਾਂ ਵਧਾ ਰਹੀਆਂ ਨੇ ਤੇ ਬਾਇਰ ਕੰਪਨੀ ਉਹ ਖੇਤੀ ਖੋਜ ਵੀ ਕਰਦੀ ਆ, ਖੇਤੀ ਲਈ ਜ਼ਹਿਰਾਂ ਵੀ ਪੈਦਾ ਕਰਦੀ ਆ ਔਰ ਪੈਸਟੀਸਾਈਡ ਵੀ ਤਿਆਰ ਕਰਦੀ ਆ ਤੇ ਉਸ ਤੋਂ ਬਾਅਦ ਪਸ਼ੂਆਂ ਤੇ ਮਨੁੱਖਾਂ ਦੀਆਂ ਦਵਾਈਆਂ ਵੀ ਤਿਆਰ ਕਰਦੀ ਆ। ਪਹਿਲਾਂ ਬਿਮਾਰੀਆਂ ਲਾਉਣੀਆਂ ਜ਼ਹਿਰ ਦੇ ਕੇ ਤੇ ਫਿਰ ਦਵਾਈਆਂ ਵੇਚਣੀਆਂ। ਇਹ ਸੀਡ ਬਿੱਲ ਸੂਬਿਆਂ ਦੇ ਅਧਿਕਾਰਾਂ ਤੇ ਤੇ ਸਾਡੀ ਖੇਤੀ ਤੇ ਜਿਹੜਾ ਵੱਡਾ ਹਮਲਾ, ਇਹ ਰੱਦ ਹੋਣਾ ਚਾਹੀਦਾ। ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਆ ਸਰਕਾਰ, ਕੁਝ ਹੱਦ ਤੱਕ ਹੋ ਗਿਆ ਪਰ ਗੱਲਾਂ ਹਜੇ ਜ਼ਾਹਰ ਨਹੀਂ ਕਰ ਰਹੀ। ਜਿਸ ਤਰ੍ਹਾਂ ਟਰੰਪ ਦੇ ਥੱਲੇ ਲੱਗੇ ਹੋਏ ਆ, ਉਹਦੀਆਂ ਘੁਰਕੀਆਂ ਮੰਨ ਰਹੇ ਆ, ਫ੍ਰੀ ਟ੍ਰੇਡ ਐਗਰੀਮੈਂਟ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣੀ ਹੋਈ ਆ। ਟਰੰਪ ਦੇ ਕਹਿਣ ਤੇ ਕਿ ਰੂਸ ਤੋਂ ਤੇਲ ਨਹੀਂ ਖਰੀਦਣਾ। ਅਕਤੂਬਰ ਚ ਅਠਾਰਾਂ ਲੱਖ ਬੈਰਲ ਹਰ ਰੋਜ਼ ਦੀ ਤੇਲ ਤੇਲ ਆਉਂਦਾ ਸੀ ਰੂਸ ਤੋਂ, ਉਹ ਨਵੰਬਰ ਚ ਛੇ ਲੱਖ ਬਹੱਤਰ ਹਜ਼ਾਰ ਬੈਰਲ ਰਹਿ ਗਿਆ। ਦਸੰਬਰ ਚ ਕੋਈ ਆਰਡਰ ਨਹੀਂ ਕੀਤਾ ਗਿਆ। ਅੱਠ ਸੌ ਕਰੀਬ ਦੇ ਕਰੋੜ ਸੁਰੱਖਿਆ ਸਮਝੌਤੇ ਅਮਰੀਕਾ ਨਾਲ ਕੀਤੇ ਹੋਏ ਆ। ਇਹਦਾ ਮਤਲਬ ਕਿ ਅਮਰੀਕਾ ਦੇ ਕਹਿਣ ਤੇ ਕਿ ਇੱਥੋਂ ਤੇਲ ਖਰੀਦਣਾ, ਇੱਥੋਂ ਨਹੀਂ ਖਰੀਦਣਾ, ਇੱਥੋਂ ਹਥਿਆਰ ਖਰੀਦਣੇ, ਇੱਥੋਂ ਨਹੀਂ ਖਰੀਦਣੇ, ਉਹਦੀ ਟੈਰਿਫ ਦੀ ਘੁਰਕੀ ਕਰਕੇ ਕਪਾਹ ਨੂੰ ਟੈਰਿਫ ਫਰੀ ਕੀਤਾ। ਹੁਣ ਜੇ ਸਸਤੀ ਕਣਕ, ਸਸਤਾ ਦੁੱਧ, ਸਸਤੀ ਮੱਕੀ ਬਾਹਰੋਂ ਆਉਣੀ ਆ ਤਾਂ ਇਹ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਸਾਮਰਾਜੀਆਂ ਦੇ ਇਸ਼ਾਰਿਆਂ ਤੇ ਉਜਾੜਨ ਦੀ ਕੋਸ਼ਿਸ਼ ਆ। ਏਡੇ ਵੱਲੇ ਆ ਕਿ ਵੱਡੇ ਹਮਲੇ ਆ ਖੇਤੀ ਖੇਤਰ ਤੇ। ਤੇ ਆਖਰੀ ਗੱਲ ਕਿ ਜਿਹੜਾ ਲੇਬਰ ਕੋਡ ਲਿਆਂਦਾ ਉਹ ਮਜ਼ਦੂਰਾਂ ਲਈ ਇਕੱਲਿਆਂ ਲਈ ਨਹੀਂ, ਮਜ਼ਦੂਰਾਂ ਤੇ ਕੱਚੇ ਮੁਲਾਜ਼ਮਾਂ ਲਈ ਵੀ ਆ ਕਿ ਮੁਲਾਜ਼ਮ ਨੂੰ ਮਾਲਕ ਜਦੋਂ ਮਰਜ਼ੀ ਕੱਢ ਸਕਦਾ ਕੱਚੇ ਮੁਲਾਜ਼ਮ ਨੂੰ। ਔਰ ਕਹਿ ਦਿੱਤਾ ਕਿ ਜੇ ਹੜਤਾਲ ਕਰਨੀ ਆ ਸੱਠ ਦਿਨ ਪਹਿਲਾਂ ਨੋਟਿਸ ਦੇਣਾ, ਜਦੋਂ ਕੱਢਣ ਦਾ ਅਧਿਕਾਰ ਦੇਤਾ ਤੇ ਫਿਰ ਜਿਹੜੇ ਨੋਟਿਸ ਦੇਣ ਜਾਣਗੇ ਉਹ ਫੌਰੀ ਕੱਢੇ ਜਾਣਗੇ। ਤੋ ਏਡੇ ਵੱਡੇ ਹੱਲੇ ਲੋਕਾਂ ਤੇ, ਇਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਤੁਹਾਨੂੰ ਜ਼ੋਰਦਾਰ ਤਰੀਕੇ ਨਾਲ ਮੈਦਾਨ 'ਚ ਉਤਰਨ ਦੀ ਜਿਹੜਾ ਸੱਦਾ ਦਿੰਦਾ ਕਿ ਆਓ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਦੀਆਂ ਲੋਕ ਵਿਰੋਧੀ, ਪੰਜਾਬ ਵਿਰੋਧੀ, ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਦਾ ਮੂੰਹ ਤੋੜ ਜਵਾਬ ਦਈਏ।
ਕਿਹੜੇ ਪਾਸੇ ਲਾਇਆ ਲੰਗਰ? ਲੰਘ ਜਾਓ, ਲੰਘ ਜਾਓ, ਲੰਘ ਜਾਓ।
ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਇੱਕ ਹਾਂਜੀ, ਇੱਕ ਗੁਜ਼ਾਰਿਸ਼ ਹੈ ਜੀ, ਪਿੱਛੇ ਫੋਟੋਗ੍ਰਾਫਰ ਨੇ ਫੋਟੋ ਲੈਣੀ ਹੈ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਵੀ ਬੈਠ ਜਾਣ ਇੱਥੇ। ਉਹ ਕਹਿੰਦੇ ਬੈਠੋ।
ਦੋ ਤਿੰਨ ਆਪਾਂ ਨਾਰੇ ਲਾਉਣੇ ਆ ਤੇ ਉਹਦਾ ਜਵਾਬ ਐ ਦੇਣਾ ਵੀ ਆਵਾਜ਼ ਪਤਾ ਲੱਗੇ ਵੀ ਪਿੰਡਾਂ ਪਿੰਡਾਂ ਚੋਂ ਚੰਡੀਗੜ੍ਹ ਆਏ ਆ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸੰਯੁਕਤ ਮੋਰਚਾ। ਹੁਣ ਮੈਂ ਅਗਲੇ ਬੁਲਾਰੇ ਜਿਹੜੇ ਗੁਰਦੀਪ ਸਿੰਘ ਜੀ ਰਾਮਪੁਰਾ ਬੀਕੇਯੂ ਡਕੌਂਦਾ ਤੋਂ।
ਸੰਯੁਕਤ ਮੋਰਚੇ ਦੇ ਸੱਦੇ ਤੇ ਮੋਦੀ ਸਰਕਾਰ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਠਾਠਾਂ ਮਾਰਦੇ ਇਕੱਠ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਫਤਿਹ ਅਰਜ਼ ਕਰੀਏ। ਮੋਦੀ ਸਰਕਾਰ ਤੇ ਪੰਜਾਬ ਸਰਕਾਰ ਨੂੰ ਪਤਾ ਲੱਗ ਸਕੇ ਕਿ ਅੱਜ ਤਰਤਾਲੀ ਦੇ ਵਿੱਚ ਕੁਝ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਕੇਂਦਰ ਦੇ ਰਹਿੰਦੀਆਂ ਮੰਗਾਂ ਦਾ ਸਵਾਲ ਹੈ, ਉਹ ਭਲਾ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾਵਾਂ ਦੇਣ ਦਾ ਸਵਾਲ ਹੈ, ਐਜੀਟੇਸ਼ਨ ਦੇ ਦੌਰਾਨ ਬਣੇ ਝੂਠੇ ਕੇਸਾਂ ਦਾ ਸਵਾਲ ਹੈ, ਤੇ ਜਿਹੜਾ ਸਾਡੇ ਨਾਲ ਸਹਿਮਤੀ ਕੀਤੀ ਸੀ ਬਿਜਲੀ ਸੋਧ ਬਿੱਲ ਦੇ ਸੰਬੰਧ 'ਚ ਕਿ ਤੁਹਾਡੇ ਨਾਲ ਮੀਟਿੰਗ ਕਰੇ ਤੋਂ ਬਿਨਾਂ ਅਸੀਂ ਲਾਗੂ ਨਹੀਂ ਕਰਾਂਗੇ, ਤੇ ਭਰਾਵੋ ਤੁਸੀਂ ਭਲਾ ਦਿੱਲੀ ਦਾ ਮੋਰਚਾ ਮੋਦੀ ਦੇ ਨੱਕ ਰਗੜ ਕੇ ਉਹਨੂੰ ਮਜਬੂਰ ਕੀਤਾ ਸੀ ਸਾਰਾ ਕੁਝ ਲਾਗੂ ਕਰਨ ਵਾਸਤੇ, ਪਰ ਉਸ ਤੋਂ ਬਾਅਦ ਮੋਦੀ ਸਰਕਾਰ ਤੇ ਫਾਸੀਵਾਦੀ ਸਰਕਾਰ ਨੇ ਇਹ ਫੈਸਲਾ ਕਰ ਲਿਆ ਕਿ ਮੈਂ ਪੰਜਾਬ ਤੋਂ ਤੇ ਕਿਸਾਨੀ ਤੋਂ ਜਿਹੜੇ ਘੋਲ ਦੇ ਵਿੱਚ ਸ਼ਾਮਲ ਹੋਏ ਨੇ ਉਹ ਭਲਾ ਮਜ਼ਦੂਰ ਆ, ਉਹਨਾਂ ਤੋਂ ਬਦਲਾ ਲੈਣ ਦੀਆਂ ਚਾਲਾਂ ਕੀਤੀਆਂ ਜਾ ਰਹੀਆਂ ਨੇ। ਆਪਾਂ ਮੰਗ ਕਰਦੇ ਆ ਤਾਂ ਉਸੇ ਰੋਸ਼ਨੀ ਦੇ ਵਿੱਚ ਪੰਜਾਬ ਸਰਕਾਰ ਨੇ ਲੈਂਡ ਪੂਲ ਪਾਲਿਸੀ ਲੈ ਕੇ ਆਂਦੀ, ਤਾਂ ਤੁਹਾਡੇ ਇਕੱਠ ਨੇ ਜਿਵੇਂ ਦਿੱਲੀ 'ਚ ਮੋਦੀ ਨੂੰ ਭਜਾਇਆ, ਭਗਵੰਤ ਮਾਨ ਨੂੰ ਵੀ ਭਜਾਇਆ। ਉਹ ਲਗਾਤਾਰ ਆ ਹੜ੍ਹ ਪੀੜਤਾਂ ਦਾ ਮਾਮਲਾ, ਨਾ ਤਾਂ ਕੋਈ ਸਫਾਈ ਕੀਤੀ ਜਾ ਰਹੀ ਹੈ, ਸੱਤਰ ਸਾਲ ਹੋ ਗਏ ਹੋਈ ਸਾਰਾ ਕੁਝ ਚੱਲ ਰਿਹਾ, ਨਾ ਕੋਈ ਨਵੀਂ ਨਹਿਰ ਬਣਾਈ ਗਈ ਹੈ, ਤਾਂ ਹਰ ਕੇ ਵਾਰ ਸਾਡਾ ਵੱਡੀ ਪੱਧਰ ਤੇ ਕਿਸਾਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਉੱਥੇ ਉਹਨਾਂ ਦੀ ਬਾਂਹ ਕਿਹਨੇ ਫੜੀ ਹੈ? ਆ ਲੋਕਾਂ ਨੇ, ਕਿਰਤੀ ਲੋਕਾਂ ਨੇ, ਭਲਾ ਮਜ਼ਦੂਰ ਹੈ, ਭਲਾ ਮੁਲਾਜ਼ਮ ਹੈ, ਭਲਾ ਕਿਸਾਨ ਹੈ, ਉਹਨਾਂ ਨੇ ਜਾ ਕੇ ਬਾਂਹ ਫੜੀ ਤੇ ਪੰਜਾਬ ਸਰਕਾਰ ਨੇ ਡਰਾਮੇ ਤੋਂ ਸਿਵਾਏ ਕੱਖ ਨਹੀਂ ਕੀਤਾ।
ਤਾਂ ਅੱਜ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਆ ਰਿਹਾ ਹੈ। ਅਸੀਂ ਮੰਗ ਕਰ ਰਹੇ ਹਾਂ, ਉਹ ਸਾਡੇ ਤੇ ਕਾਨੂੰਨ ਲਾਗੂ ਨਵੇਂ ਤੋਂ ਨਵੇਂ ਆ ਰਹੇ ਨੇ। ਆ ਜਿਹੜਾ ਕਾਨੂੰਨ ਇਹ ਪਚਾਨਵੇਂ ਚ ਲਾਗੂ ਹੋਣਾ ਸ਼ੁਰੂ ਹੋ ਗਿਆ ਸੀ। ਸਾਨੂੰ ਵੀ ਉਸ ਸਮੇਂ ਲੋਕਾਂ ਨੂੰ ਗੁੰਮਰਾਹ ਕੀਤਾ ਸਰਕਾਰਾਂ ਨੇ ਕਿ ਬਿਜਲੀ ਬੋਰਡ ਇਹ ਚ ਕਰਪਸ਼ਨ ਵਾਲੀ ਹੈ, ਇਹ ਕੰਮ ਨਹੀਂ ਕਰਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਰਾਹ ਖੋਲਤਾ ਤੇ ਦੋ ਹਜ਼ਾਰ ਤਿੰਨ ਚ ਲਾਗੂ ਕਰਨ ਵਾਸਤੇ ਕਾਰਪੋਰੇਸ਼ਨਾਂ ਬਣਾਤੀਆਂ। ਤਾਂ ਅੱਜ ਉਹਦਾ ਭੋਗ ਪਾਉਣ ਜਾ ਰਹੇ ਨੇ। ਉਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਾਰਾ ਸਟਰਕਚਰ ਹੈ, ਉਹ ਪਰਾ ਗ੍ਰਿਡ, ਉਹ ਲੈਣਾ ਪਰਾ ਕੋਈ ਹੋਰ ਦਫ਼ਤਰ ਹੈ, ਉਹ ਤੁਹਾਡੀ ਜ਼ਮੀਨ ਜਿਹੜੇ ਲੋਕਾਂ ਨੇ ਦਿੱਤੀ ਸੀ, ਜਿਨ੍ਹਾਂ ਨੇ ਪੈਸਾ ਲਾਇਆ ਸੀ, ਅੱਜ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਵੱਡੀ ਪੱਧਰ ਤੇ ਤੁਹਾਡੀ ਲੁੱਟ ਕਰਨਗੇ ਤੇ ਮਹਿੰਗੀ ਬਿਜਲੀ ਦੇਣਗੇ ਤੇ ਤੁਹਾਡੀਆਂ ਸਬਸਿਡੀਆਂ ਬੰਦ ਕਰਨਗੇ। ਤੇ ਫਿਰ ਆਪਣੇ ਵਾਸਤੇ ਸਵਾਲ ਕੀ ਹੈ ਕਿ ਪਹਿਲਾਂ ਕੇਂਦਰ ਸਰਕਾਰ ਨੇ ਟੈਕਸ ਜਿਹੜਾ ਸਟੇਟਾਂ ਨੂੰ ਮਿਲਦਾ ਸੀਗਾ, ਸੈਂਟਰ ਨੇ ਆਪਦੇ ਕੋਲੇ ਕੇਂਦਰਿਤ ਕਰ ਲਿਆ ਤੇ ਉਸ ਤੋਂ ਬਾਅਦ ਖੀਨ ਡੈਮ ਸੀਗਾ, ਉਹਦੇ ਤੇ ਕਬਜ਼ਾ ਕਰ ਲਿਆ। ਸਾਡਾ ਸ਼ਹਿਰ ਕਰਤਾ, ਸਾਡਾ ਹਿੱਸਾ ਕਰਤਾ। ਸਾਡੀ ਯੂਨੀਵਰਸਿਟੀ ਜਿਹਦਾ ਭਗਵਾਕਰਨ ਕੀਤਾ ਜਾ ਰਿਹਾ, ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਲੋਕਾਂ ਦੇ ਇਕੱਠ ਤੇ ਵਿਦਿਆਰਥੀਆਂ ਦੇ ਇਕੱਠ ਨੇ। ਫਿਰ ਮੋਦੀ ਦਾ ਨੱਕ ਮੋੜਨ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਵਾਪਸ ਲੈਣਾ ਪਿਆ। ਪਰ ਹਲੇ ਵੀ ਸੱਪ ਵਾਂਗੂ ਵਿਆਹ ਹੋ ਰਿਹਾ, ਉਹਨਾਂ ਦੀਆਂ ਚੋਣਾਂ ਨਹੀਂ ਕਰਾ ਰਹੇਗੇ, ਹਲੇ ਵੀ ਉਸੇ ਗੱਲ ਤੇ ਖੜੇ ਆ। ਤਾਂ ਮੇਰੇ ਦੋਸਤੋ, ਮੋਦੀ ਸਰਕਾਰ ਨੇ, ਭਗਵੰਤ ਸਰਕਾਰ ਨੇ ਕਾਰਪੋਰੇਟ ਘਰਾਣੇ ਦੀ ਚਾਕਰੀ ਕਰਨ ਵਾਸਤੇ, ਉਹਨਾਂ ਦੀ ਲੁੱਟ ਨੂੰ ਹੋਰ ਵਧਾਰਾ ਕਰਨ ਵਾਸਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੇ ਲੋਕ ਸਾਡੇ ਖਿਲਾਫ ਬੋਲਣਗੇ, ਉਹ ਭਲਾ ਬੁੱਧੀਜੀਵੀ ਹੈ, ਉਹ ਭਲਾ ਵਿਦਿਆਰਥੀ ਹੈ, ਭਲਾ ਵਕੀਲ ਹੈ, ਉਹਨਾਂ ਤੇ ਕਾਲੇ ਕਾਨੂੰਨ ਲਾਗੂ ਕਰਕੇ ਜੇਲ੍ਹਾਂ 'ਚ ਡੱਕ ਦਿਓ। ਤੇ ਜਦੋਂ ਉਹ ਮੰਗ ਕਰਦੇ ਕਿ ਛੱਡਿਆ ਜਾਵੇ ਤਾਂ ਉੱਥੇ ਕਹਿੰਦੇ ਇਹਨੂੰ ਬਾਹਰੋਂ ਖਤਰਾ ਹੈ, ਇਹਨੂੰ ਛੱਡਣਾ ਨਹੀਂ। ਤੇ ਦੂਜੇ ਪਾਸੇ ਤੇ ਬਲਾਤਕਾਰੀ ਹੈ ਜਾਂ ਕੋਈ ਹੋਰ ਗੁੰਡੇ ਹੈ, ਉਹਨਾਂ ਨੂੰ ਪੈਟਰੋਲਿੰਗਾਂ ਦਿੱਤੀਆਂ, ਛੁੱਟੀਆਂ ਦਿੱਤੀਆਂ। ਤੇ ਆਪਾਂ ਮੰਗ ਕਰਕੇ ਕਿ ਆਓ ਸਾਥੀਓ, ਜਿਹੜੇ ਸਿੱਖ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਮੰਗ ਕਰਕੇ ਕਿ ਛੱਤੀਸਗੜ੍ਹ ਦੇ ਵਿੱਚ ਜਿੱਡਾ ਵੱਡਾ ਕਤਲੇਆਮ ਰਚਾਇਆ ਜਾ ਰਿਹਾ ਆਦਿਵਾਸੀਆਂ ਦਾ, ਤੇ ਉਹ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਅਮਿਤ ਸ਼ਾਹ ਨੇ ਕਹਿਤਾ ਕਿ ਛੱਬੀ ਤੋਂ ਬਾਅਦ ਆਦਿਵਾਸੀਆਂ ਨੂੰ ਨਪੀੜ ਕੇ ਖਤਮ ਕਰਕੇ ਆਉਣ ਵਾਲੇ ਸਮੇਂ 'ਚ ਹਰਿਆਣਾ, ਰਾਜਸਥਾਨ ਤੇ ਪੰਜਾਬ ਚ ਐਂਟਰ ਕਰਾਂਗੇ, ਤੇ ਉਹਦੇ ਖਿਲਾਫ ਸਾਨੂੰ ਵੱਡੀ ਲੜਾਈ ਲੜਨੀ ਪੈਣੀ ਆ। ਆਓ ਤਕੜੇ ਹੋਈਏ, ਦਿੱਲੀ ਵਾਂਗ ਇਸ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇਸ ਮੋਦੀ ਸਰਕਾਰ ਦੇ ਖਿਲਾਫ, ਇੱਥੋਂ ਦੀ ਆ ਝੂਠ ਦਾ ਪੁਲੰਦਾ ਭਗਵੰਤ ਦੇ ਖਿਲਾਫ ਵੱਡੀ ਲਹਿਰ ਖੜਾ ਕਰਕੇ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਸਾਰੀਆਂ ਪਾਲਿਸੀਆਂ ਨੂੰ ਵਾਪਸ ਲਿਆ ਜਾ ਸਕੇ। ਇੰਨੀਆਂ ਬੇਨਤੀਆਂ ਨਾਲ ਜੈ ਸੰਘਰਸ਼, ਜਿੱਤ ਲੋਕਾਂ ਦੀ। ਧੰਨਵਾਦ।